ਅੱਜ ਕੱਲ੍ਹ ਦੇ ਇੱਥੇ ਟਾਈਮ 'ਚ ਮੁੰਡਿਆਂ ਨੂੰ ਆਪਣਾ ਨਾਮ ਨਹੀਂ ਕਰਨਾ ਚਾਹੀਦਾ, ਅੱਗੇ ਨਹੀਂ ਵਧਣਾ ਚਾਹੀਦਾ। ਜਿਹੜਾ ਅੱਗੇ ਵਧੂਗਾ, ਉਹਦੇ ਨਾਲ ਇੱਦਾਂ ਹੋਊਗਾ।
ਕਾਰਤਿਕ ਨੇ ਕਦੇ ਤੁਹਾਨੂੰ ਦੱਸਿਆ ਵੀ ਕਿਸੇ ਤੋਂ ਖਤਰਾ ਉਸ ਨੂੰ ਹੈਗਾ?
ਉਹਨੇ ਕਦੇ ਸਾਡੇ ਨਾਲ ਇੱਦਾਂ ਦੀ ਗੱਲ ਨਹੀਂ ਕੀਤੀ। ਉਹ ਸਾਨੂੰ ਖੁਦ ਕਹਿੰਦਾ ਹੁੰਦਾ ਸੀ, ਮੈਂ ਆਪਣਾ ਬਹੁਤ ਧਿਆਨ ਰੱਖਦਾ, ਮੈਂ ਤੁਹਾਡਾ ਇਕੱਲਾ ਇਕੱਲਾ ਵਾਂ, ਮੈਨੂੰ ਪਤਾ, ਸਾਨੂੰ ਪਤਾ। ਉਹ ਬਹੁਤ ਆਪਣਾ ਧਿਆਨ ਰੱਖਦਾ ਸੀ। ਉਹ ਕਦੀ ਕਿਤੇ ਨਹੀਂ ਜਾਂਦਾ ਸੀਗਾ। ਸਿਰਫ ਇੱਕੋ ਮੁੰਡੇ ਨੂੰ ਛੱਡਣ ਗਿਆ, ਉਹ ਵੀ ਵਲੋਗ ਐਡਿਟ ਕਰਕੇ ਮੁੰਡੇ ਨੂੰ ਛੱਡਣ ਗਿਆ। ਉਹ ਪਤਾ ਨਹੀਂ ਕਿੱਥੋਂ ਉਹਨੂੰ ਫੋਲੋ ਕਰਦੇ ਗਏ, ਉਹਨੂੰ ਇਕੱਲੇ ਨੂੰ ਦੇਖ ਕੇ ਨੌ ਜਣਿਆਂ ਨੇ ਉਹਨੂੰ ਇਕੱਲੇ ਨੂੰ ਮਾਰਤਾ। ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਉਹ ਇੰਨਾ ਹੈਲਪਿੰਗ ਬੰਦਾ ਸੀਗਾ ਨਾ। ਸਾਡੇ ਮਹੱਲੇ ਨੌ ਜਣਿਆਂ ਦੀ ਰੋਟੀ ਲੱਗੀ ਹੋਈ ਆ, ਉਹ ਰੋਟੀ ਖਵਾਉਂਦਾ ਸੀਗਾ। ਜਿੱਧਰ ਮਰਜ਼ੀ ਚਲ ਜਾਓ, ਜੇ ਕਿਸੇ ਨੂੰ ਲੋੜ ਆ, ਸਭ ਤੋਂ ਪਹਿਲਾਂ ਉਹ ਜਾਂਦਾ ਸੀਗਾ। ਸਾਡੇ ਬੱਚੇ ਨੂੰ ਬਸ ਇਨਸਾਫ ਮਿਲਣਾ ਚਾਹੀਦਾ। ਉਹਦਾ ਇੰਨਾ ਨਾਮ ਸੀ, ਲੋਕੀ ਉਹਦੇ ਨਾਮ ਤੋਂ ਸੜ ਗਏ ਬਸ। ਉਹਦੇ ਇੰਨੇ ਫੋਲੋਅਰਸ ਸੀਗੇ, ਲੋਕਾਂ ਨੂੰ ਜੈਲਸ ਹੋ ਗਈ ਕਿ ਇਹਨੇ ਇੰਨਾ ਨਾਮ ਕਿਉਂ ਕਮਾ ਲਿਆ। ਜੇ ਉਹ ਗੈਂਗਸਟਰ ਹੁੰਦਾ, ਆਪਣੀ ਪੂਰੀ ਤਿਆਰੀ ਨਾਲ ਜਾਂਦਾ, ਇੱਦਾਂ ਉਹਨੇ ਘੁੰਮਣਾ ਸੀਗਾ ਇਕੱਲੇ, ਨਾਲੇ ਸਾਡੇ ਮਹੱਲੇ ਦੇ ਵਿੱਚ।
Ramza'n ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਆਸ਼ਾਈ। ਬੀਤੇ ਦਿਨ ਲੁਧਿਆਣਾ ਤੋਂ ਇੱਕ ਸਨਸਨੀਖੇਜ ਮਾਮਲਾ ਸਾਹਮਣੇ ਆਉਂਦਾ, ਜਦੋਂ ਇੱਕ ਨੌਜਵਾਨ ਜਿਹਦਾ ਨਾਂ ਕਾਰਤਿਕ ਬੱਗਨ ਸੀ, ਗੋਲੀਆਂ ਮਾਰ ਕੇ ਉਸ ਦਾ ਕਤਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਅੱਜ ਹੰਗਾਮੀ ਜਿਹੜੀ ਮੀਟਿੰਗ ਆ ਉਹ ਕੀਤੀ ਗਈ ਆ, ਵੱਡੀ ਗਿਣਤੀ ਦੇ ਵਿੱਚ ਆਗੂ ਪਹੁੰਚੇ ਨੇ, ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿਸ ਤਰੀਕੇ ਦੇ ਨਾਲ ਇਨਸਾਫ ਦੀ ਜਿਹੜੀ ਆ ਹੁਣ ਗੁਹਾਰ ਲਾਈ ਜਾ ਰਹੀ ਹੈ। ਕਾਰਤਿਕ ਤੁਹਾਡਾ ਭਰਾ ਸੀਗਾ,
ਹਾਂਜੀ, ਮੇਰਾ ਛੋਟਾ ਭਰਾ ਸੀਗਾ।
ਕਿੰਨੀ ਉਮਰ ਸੀ ਕਾਰਤਿਕ ਦੀ
ਉਹਦੀ ਤੇਈ ਸਾਲ ਉਮਰ ਸੀਗੀ।
ਤੇ ਕਦੋਂ ਤੁਹਾਨੂੰ ਇਹ ਇਨਫੋਰਮੇਸ਼ਨ ਕਦੋਂ ਮਿਲੀ ਸੀ?
ਐਕਚੁਅਲ 'ਚ ਮੈਂ ਤਾਂ ਬਾਹਰ ਸੀਗੀ। ਮੇਰੇ ਘਰਦਿਆਂ ਨੇ ਤਾਂ ਇਹੀ ਕਿਹਾ ਸੀ ਕਿ ਮੈਂ ਠੀਕ, ਉਹ ਠੀਕ ਹੈ ਉੱਥੇ, ਤੇ ਮੈਨੂੰ ਇੱਥੇ ਆ ਕੇ ਪਤਾ ਲੱਗਾ। ਬਟ ਲਾਈਕ ਅੱਜ ਕੱਲ੍ਹ ਦੇ ਇੱਥੇ ਟਾਈਮ 'ਚ ਮੁੰਡਿਆਂ ਨੂੰ ਆਪਣਾ ਨਾਮ ਨਹੀਂ ਕਰਨਾ ਚਾਹੀਦਾ, ਅੱਗੇ ਨਹੀਂ ਵਧਣਾ ਚਾਹੀਦਾ। ਜਿਹੜਾ ਅੱਗੇ ਵਧੂਗਾ, ਉਹਦੇ ਨਾਲ ਏਦਾਂ ਹੋਊਗਾ। ਇਹ ਪਹਿਲੀ ਵਾਰ ਨਹੀਂ, ਉਹਦੇ ਨਾਲ ਦੂਸਰਾ ਚਾਂਸ ਹੋ ਗਿਆ। ਸਾਡੇ ਵਾਰੀ ਜਦੋਂ ਸਾਡੇ ਉਹਦੇ ਨਾਲ ਕੋਈ ਹਾਦਸਾ ਹੁੰਦਾ ਸੀ, ਅਸੀਂ ਜਾਂਦੇ ਸੀਗੇ, ਕੋਈ ਇਨਸਾਫ ਨਹੀਂ ਮਿਲਦਾ ਸੀਗਾ। ਜਿਹੜੇ ਵੀ ਮੁੰਡਿਆਂ ਨੇ ਇਹ ਕੀਤਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਮੇਰੇ ਭਰਾ ਦਾ ਐਡਾ ਨਾਮ ਸੀਗਾ ਦੁਨੀਆ ਤੇ, ਉਹਦੇ ਨਾਮ ਤੋਂ ਸਾਡੇ ਮਹੱਲੇ ਦਾ ਨਾਮ ਸੀ, ਸਾਡੀ ਫੈਮਿਲੀ ਦਾ ਨਾਮ ਸੀ। ਉਹਦਾ ਆਹ ਮਹੱਲਾ ਸਾਡਾ ਉਹਦੇ ਨਾਮ ਤੋਂ ਹੀ ਇੰਨਾ ਅੱਗੇ ਵਧਿਆ ਸੀਗਾ।
ਲੋਕੀ ਉਹਦੇ ਨਾਲ ਇੰਨੀਆਂ ਫੋਟੋਆਂ ਕਰਾਉਣ ਆਉਂਦੇ ਸੀ। ਉਹ ਪਲੇਅਰ ਸੀਗਾ ਏਡਾ ਵਧੀਆ, ਉਹਦੇ ਕੋਲ ਇੰਨੇ ਮੈਡਲ ਸੀਗੇ ਨੈਸ਼ਨਲ।
ਕਿਹੜੀ ਗੇਮ ਖੇਡਦੇ ਸੀ?
ਉਹ ਬਾਸਕਿਟਬਾਲ ਦਾ ਪਲੇਅਰ ਸੀਗਾ। ਉਹਨੇ ਹੁਣ ਫੇਰ ਦੁਬਾਰਾ ਬਾਸਕਿਟਬਾਲ ਦਾ ਗੇਮ ਖੇਲਣ ਜਾਣੀ ਸੀਗੀ। ਉਹ ਡੇਲੀ ਆਪਣੀ ਪ੍ਰੈਕਟਿਸ 'ਤੇ ਵੀ ਜਾਂਦਾ ਸੀਗਾ। ਪਤਾ ਨਹੀਂ ਕਿਹੜੇ ਮੁੰਡੇ ਸੀਗੇ, ਕਿੱਥੋਂ ਆਏ, ਕਿ ਸਾਨੂੰ ਕੁਛ ਨਹੀਂ ਪਤਾ ਹੈਗਾ ਵਾ। ਸਾਨੂੰ ਥੋੜ੍ਹੀ ਬਾਹਰੋਂ ਹੀ ਉਹਦੇ ਦੋਸਤਾਂ ਤੋਂ ਇਨਫੋਰਮੇਸ਼ਨ ਮਿਲੀ ਆ ਕਿ ਲਾਈਕ ਕੋਈ ਸੈਮ ਸੈਮ ਮੁੰਡਾ ਆ, ਉਹਨੇ ਇਹ ਸਭ ਕੁਛ ਕੀਤਾ ਆ। ਉਹ ਪਹਿਲਾਂ ਇਹਦਾ ਦੋਸਤ ਸੀਗਾ, ਪਰ ਯਾਰ ਮਾਰੀ ਕਰ ਗਿਆ। ਮੈਂ ਇਹੀ ਕਹੂੰਗੀ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ, ਆਪਣੇ ਦੋਸਤ ਨਾ ਬਣਾਓ, ਨਾ ਇੱਦਾਂ ਵਾ ਫੇਮਸ ਹੋਵੋ, ਨਾ ਕਿਸੇ 'ਤੇ ਭਰੋਸਾ ਕਰੋ ਕਿ ਤੁਹਾਡੇ ਨਾਲ ਨਾ ਇੱਦਾਂ ਕੁਛ ਹੋਵੇ, ਕਿਸੇ ਦਾ ਭਰਾ ਨਾ ਜਾਵੇ, ਕਿਸੇ ਦਾ ਮਾਂ ਪੁੱਤ ਦਾ ਬੱਚਾ ਨਾ ਜਾਵੇ, ਮਾਂ ਪਿਓ ਦਾ ਪੁੱਤ ਨਾ ਜਾਵੇ ਇੱਦਾਂ। ਉਹ ਕੱਲਾ ਕੱਲਾ ਸੀਗਾ ਮੇਰਾ ਭਰਾ, ਮੇਰੇ ਮੰਮਾ ਪਾਪਾ ਦਾ ਕੱਲਾ ਕੱਲਾ ਬੇਟਾ ਸੀ।
ਤੁਹਾਡਾ ਇਕੱਲਾ ਭਰਾ ਸੀਗਾ?
ਹਾਂਜੀ। ਔਰ ਉਹਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਵੀ ਮੁੰਡੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੇ ਉਹਨਾਂ ਤੋਂ ਨਹੀਂ ਕੁਛ ਹੁੰਦਾ, ਸਾਡੇ ਹੱਥ ਦੇ ਦੇਣ, ਅਸੀਂ ਅਸੀਂ ਮਾਰ ਦਾਂਗੇ ਆਪ ਉਹਨਾਂ ਨੂੰ।
ਕਾਰਤਿਕ ਨੇ ਕਦੇ ਤੁਹਾਨੂੰ ਦੱਸਿਆ ਵੀ ਕਿਸੇ ਤੋਂ ਖਤਰਾ ਉਸ ਨੂੰ ਹੈਗਾ ਕੋਈ ਚੀਜ਼?
ਨਹੀਂ, ਏਦਾਂ ਤਾਂ ਉਹ ਇੰਸਟਾਗ੍ਰਾਮ ਇਨਫਲੂਐਂਸਰ ਆ। ਮੇਰੀ ਗੱਲ ਸੁਣੋ, ਉਹਨਾਂ ਨੂੰ ਉਹਨੂੰ ਕਿੰਨੇ ਮਤਲਬ ਲਾਈਕ ਪ੍ਰਮੋਸ਼ਨਾਂ ਵਗੈਰਾ ਵੀ ਆਉਂਦੀਆਂ ਹਨਾ, ਉਹਨੂੰ ਕਿੰਨੀ ਧਮਕੀਆਂ ਵੀ ਆਉਂਦੀਆਂ, ਕਿੰਨੇ ਪਿਆਰ ਵੀ ਕਰਦੇ।
ਫੋਲੋਅਰਸ ਵੀ ਬਹੁਤ ਸੀਗੇ
ਬਹੁਤ ਜ਼ਿਆਦਾ ਸੀਗੇ, ਸਾਡੇ ਘਰੇ ਖੁਦ ਆਉਂਦੇ ਸੀਗੇ ਹਨਾ ਫੋਟੋਆਂ ਕਰ ਹਾਂਜੀ, ਫੋਟੋਆਂ ਕਰਾਉਣ ਵਾਸਤੇ।
ਮਿਲਣ ਵਾਸਤੇ।
ਉਹਦੇ ਲਈ ਘਰੇ ਗਿਫਟ ਆਉਂਦੇ ਹੁੰਦੇ ਸੀ, ਸਾਨੂੰ ਨਹੀਂ ਪਤਾ ਕਿੱਥੋਂ ਕਿੱਥੋਂ ਆਉਂਦੇ ਸੀਗੇ। ਤੁਹਾਨੂੰ ਪਤਾ ਇਨਫਲੂਐਂਸਰਾਂ ਨੂੰ ਪ੍ਰਮੋਸ਼ਨਾਂ ਕਰਕੇ ਬਹੁਤ ਕੁਛ ਆਉਂਦਾ ਆ। ਬਟ ਲਾਈਕ ਉਹਨੇ ਕਦੇ ਸਾਡੇ ਨਾਲ ਇੱਦਾਂ ਦੀ ਗੱਲ ਨਹੀਂ ਕੀਤੀ। ਉਹ ਸਾਨੂੰ ਖੁਦ ਕਹਿੰਦਾ ਹੁੰਦਾ ਸੀ ਮੈਂ ਆਪਣਾ ਬਹੁਤ ਧਿਆਨ ਰੱਖਦਾ, ਮੈਂ ਤੁਹਾਡਾ ਕੱਲਾ ਕੱਲਾ ਵਾ, ਮੈਨੂੰ ਪਤਾ। ਸਾਨੂੰ ਪਤਾ ਉਹ ਬਹੁਤ ਆਪਣਾ ਧਿਆਨ ਰੱਖਦਾ ਸੀ, ਉਹ ਕਦੀ ਕਿਤੇ ਨਹੀਂ ਜਾਂਦਾ ਸੀਗਾ। ਸਿਰਫ ਇੱਕੋ ਮੁੰਡੇ ਨੂੰ ਛੱਡਣ ਗਿਆ, ਉਹ ਵੀ ਵਲੋਗ ਐਡਿਟ ਕਰਕੇ ਮੁੰਡੇ ਨੂੰ ਛੱਡਣ ਗਿਆ। ਉਹ ਪਤਾ ਨਹੀਂ ਕਿੱਥੋਂ ਉਹਨੂੰ ਫੋਲੋ ਕਰਦੇ ਗਏ, ਉਹਨੂੰ ਇਕੱਲੇ ਨੂੰ ਦੇਖ ਕੇ ਨੌ ਜਣਿਆਂ ਨੇ ਉਹਨੂੰ ਇਕੱਲੇ ਨੂੰ ਮਾਰਤਾ। ਨਾਲ ਦਾ ਮੁੰਡਾ ਸੀਗਾ, ਉਹ ਵੀ ਲਾਈਕ ਸਟੇਬਲ ਨਹੀਂ ਆ, ਉਹ ਸਾਰਾ ਪੈਰਾਲਾਈਜ਼ਡ ਹੋ ਗਿਆ ਆ। ਬਸ ਉਹਦੇ ਇੱਕ ਸਾਹ ਚੱਲਦੇ ਆ, ਇੱਕ ਕਾਰਤਿਕ ਦੇ ਸਾਹ ਨਹੀਂ ਚੱਲਦੇ। ਕਾਸ਼ ਕਿਤੇ ਕਾਰਤਿਕ ਦੇ ਨਾਲ ਵੀ ਇਹ ਸਭ ਕੁਝ ਹੋ ਜਾਂਦਾ, ਪਰ ਉਹਦੇ ਸਾਹ ਤਾਂ ਚੱਲਦੇ, ਐਟਲੀਸਟ ਸਾਡੇ ਵਿੱਚ ਤਾਂ ਹੁੰਦਾ ਅੱਜ।
ਪੁਲਿਸ ਪ੍ਰਸ਼ਾਸਨ ਜਿਹੜੀ ਕਾਰਵਾਈ ਕਰ ਰਿਹਾ, ਤੁਸੀਂ ਸੰਤੁਸ਼ਟ ਹੋ ਉਹਦੇ ਤੋਂ?
ਸਾਨੂੰ ਨਹੀਂ ਪਤਾ, ਉਹ ਕਹਿੰਦੇ ਆ ਕਿ ਹਾਂ ਅਸੀਂ ਟਰੇਸ ਕਰ ਰਹੇ ਆ, ਵੀ ਅਸੀਂ ਚੱਕੇ ਆ, ਉਹਨਾਂ ਦੇ ਘਰ ਦੇ ਚੱਕੇ ਆ। ਜਦੋਂ ਅਸੀਂ ਕਹਿੰਦੇ ਸਾਨੂੰ ਦਿਖਾਓ, ਉਹ ਕਹਿੰਦੇ ਕਿ ਅਸੀਂ ਇੱਦਾਂ ਤੁਹਾਨੂੰ ਦਿਖਾ ਨਹੀਂ ਸਕਦੇ। ਕਿਉਂ ਨਹੀਂ ਦਿਖਾ ਸਕਦੇ? ਸਾਡਾ ਬਿਲਕੁਲ ਰਾਈਟ ਆ, ਅਸੀਂ ਦੇਖਣਾ ਚਾਹੁੰਦੇ ਹਾਂ ਕੌਣ ਸਾਡੇ ਭਰਾ ਤੱਕ ਇੱਦਾਂ ਪਹੁੰਚਿਆ ਆ, ਕਿਹਦੀ ਇੰਨੀ ਹਿੰਮਤ ਪਈ ਆ, ਉਹ ਕਿੱਦਾਂ ਇੱਥੇ ਤੱਕ ਪਹੁੰਚੇ। ਸਾਨੂੰ ਖੁ- ਪੂਰੀ ਇਨਫੋਰਮੇਸ਼ਨ ਪਤਾ ਲੱਗਣੀ ਚਾਹੀਦੀ। ਜੇ ਕੋਈ ਉਹਦਾ ਦੋਸਤ ਵੀ ਆ, ਸਾਨੂੰ ਪਤਾ ਲੱਗਣਾ ਚਾਹੀਦਾ ਨਾ ਕਿ ਉਹਦਾ ਦੋਸਤ ਆ ਵਿੱਚ ਇੱਦਾਂ ਆ ਜਾਂ ਇੱਦਾਂ, ਸਾਨੂੰ ਸਭ ਪਤਾ ਲੱਗਣਾ ਚਾਹੀਦਾ। ਪੁਲਿਸ ਪਰ ਕਹਿੰਦੇ ਆ ਵੀ ਉਹਨਾਂ ਦੇ ਘਰ ਦੇ ਫੜ ਲਏ ਆ, ਵੀ ਅਸੀਂ ਟਰੇਸ ਕੀਤੇ ਆ। ਸਾਨੂੰ ਕੁਛ ਨਹੀਂ ਦਿਖਾਇਆ ਦਿਖੋਇਆ ਕੁਛ ਵੀ ਨਹੀਂ ਆ।
ਤੁਸੀਂ ਕਹਿ ਰਹੇ ਹੋ ਕਾਰਤਿਕ ਬਾਸਕਟਬਾਲ ਦੀ ਗੇਮ ਖੇਡਦਾ ਸੀਗਾ, ਇਨਫਲੂਐਂਸਰ ਸੀਗਾ। ਤੁਸੀਂ ਭੈਣ ਹੋ ਉਹਨਾਂ ਦੀ, ਬਿਹਤਰ ਤੁਸੀਂ ਜਾਣਦੇ ਹੋ। ਏਮ ਕੀ ਸੀਗਾ ਕਾਰਤਿਕ ਦਾ ਵੱਡੇ ਹੋ ਕੇ ਕੀ?
ਕਾਰਤਿਕ ਦਾ ਏਮ ਇਹੀ ਸੀਗਾ ਕਿ ਲਾਈਕ ਉਹ ਕਹਿੰਦਾ ਸੀਗਾ ਕਿ ਮੈਂ ਪੰਜ ਅਸੀਂ ਮੇਰੀ ਮੰਮਾ ਦੀ ਵਿਸ਼ ਸੀਗੀ ਕਿ PunjabPolice 'ਚ ਭਰਤੀ ਹੋਣਾ। ਉਹ ਆਪਣੀ ਗੇਮ ਵਗੈਰਾ ਦੁਬਾਰਾ ਜੁਆਇਨ ਕਰ ਰਿਹਾ ਸੀ, ਹਨਾ। ਉਹਨੇ ਮੈਨੂੰ ਕਿਹਾ ਕਿ ਤੂੰ ਬਾਹਰ ਜਾਣਾ, ਮੈਂ ਉਹਦੇ ਕਰਕੇ ਬਾਹਰ ਗਈ। ਉਹਦਾ ਏਮ ਇਹੀ ਸੀਗਾ ਕਿ ਲਾਈਕ ਮੈਂ ਬੈਸਟ ਪਲੇਅਰ ਬਣਾ, ਕਿ ਮੈਂ ਆਪਣੇ ਮੰਮਾ ਪਾਪਾ ਦਾ ਅੱਛੇ ਕੰਮਾਂ 'ਚ ਨਾਮ ਰੋਸ਼ਨ ਕਰਾਂ, ਕਿਉਂਕਿ ਉਹਨੇ ਛੋਟੇ ਹੁੰਦੇ ਤੋਂ ਬਹੁਤ ਸਾਰੇ ਮੈਡਲ ਜਿੱਤੇ। ਉਹਨੂੰ ਏਡੇ ਵੱਡੇ ਵੱਡੇ ਘਰੇ ਆ ਕੇ ਸਨਮਾਨਿਤ ਕਰਨ ਆਉਂਦੇ ਸੀਗੇ। ਕਿੰਨੇ ਪੁਲਿਸ ਅਫਸਰਾਂ ਨੇ ਉਹਨਾਂ ਨੂੰ ਲਾਈਕ ਆਫਰ ਕੀਤੀ ਸੀਗੀ ਕਿ ਅਸੀਂ ਇਹਦਾ ਸਾਰਾ ਖਰਚਾ ਚੱਕਦੇ ਹਾਂ ਗੇਮ ਦਾ, ਅਸੀਂ ਇਹਨੂੰ ਸਟੱਡੀ ਕਰਵਾਵਾਂਗੇ, ਬਟ ਮੇਰੀ ਮੰਮਾ ਪਾਪਾ ਨੇ ਨਹੀਂ ਉਹਨਾਂ ਇੱਦਾਂ ਭੇਜਿਆ। ਬਟ ਉਹਦਾ ਏਮ ਇਹੀ ਸੀਗਾ ਕਿ ਮੈਂ ਇੱਕ ਅੱਛਾ ਇਨਸਾਨ ਬਣਨਾ। ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਉਹ ਇੰਨਾ ਹੈਲਪਿੰਗ ਬੰਦਾ ਸੀਗਾ ਨਾ। ਸਾਡੇ ਮੁਹੱਲੇ ਨੌ ਜਣਿਆਂ ਦੀ ਰੋਟੀ ਲੱਗੀ ਹੋਈ ਆ, ਉਹ ਰੋਟੀ ਖਵਾਉਂਦਾ ਸੀਗਾ। ਜਿੱਧਰ ਮਰਜ਼ੀ ਚੱਲ ਜਾਓ, ਜੇ ਕਿਸੇ ਨੂੰ ਲੋੜ ਆ, ਸਭ ਤੋਂ ਪਹਿਲਾਂ ਉਹ ਜਾਂਦਾ ਸੀਗਾ। ਪੈਸਿਆਂ ਵੱਲੋਂ, ਉੱਦਾਂ ਕਿਸੇ ਚੀਜ਼ ਦੀ ਨੀਡ ਆ, ਉਹ ਉਹਨੇ ਸਭ ਤੋਂ ਪਹਿਲਾਂ ਪਹੁੰਚਣਾ ਇਸ ਕੰਮਾਂ 'ਚ। ਉਹਨੇ ਕਦੇ ਵੀ ਨਹੀਂ ਕਿਸੇ ਕੁੜੀ ਦੇ ਨਾਲ ਕੁਛ ਗਲਤ ਹੋਇਆ, ਉਹਨਾਂ ਨੇ ਸਾਡੇ ਘਰੇ ਆਉਣਾ। ਲੋਕੀ ਪ੍ਰਧਾਨਾਂ ਕੋਲ ਘੱਟ, ਉਹ ਛੋਟੇ ਜਿਹੇ ਮੇਰੇ ਭਰਾ ਕੋਲ ਇੰਨਾ ਆਉਂਦੇ ਹੁੰਦੇ ਸੀ।
ਕਾਰਤਿਕ ਦੀ ਹਲੇ ਕੋਈ ਐਡੀ ਉਮਰ ਵੀ ਨਹੀਂ ਸੀਗੀ।
ਨਹੀਂ ਸੀਗੀ ਬਿਲਕੁਲ, ਏਡੀ ਉਹਦੀ ਉਮਰ ਨਹੀਂ ਸੀ ਜਿੰਨਾ ਉਹਨੇ ਆਪਣਾ ਨਾਮ ਕਮਾ ਲਿਆ, ਜਿੰਨਾ ਆਪਣਾ ਉਹਨੇ ਇਹਦੇ ਦੁਨੀਆ 'ਚ ਆਪਣਾ ਨਾਮ ਬਣਾ ਲਿਆ। ਇਸ ਕਰਕੇ ਹੀ ਉਹ ਬਸ ਦੁਨੀਆ ਨੂੰ ਜੈਲਸੀ ਆ ਕਿ ਹਾਂ ਅੱਗੇ ਵੱਧ ਰਿਹਾ ਆ, ਇਸ ਕਰਕੇ ਹੀ ਬਸ ਉਹ ਇੱਦਾਂ ਮਾਰਿਆ ਗਿਆ ਆ, ਨਹੀਂ ਤਾਂ ਉਹਨੂੰ ਕੋਈ ਮਾਰ ਵੀ ਨਹੀਂ ਸਕਦਾ ਸੀਗਾ। ਉਹ ਕਿਤੇ ਜਾਂਦਾ ਹੀ ਨਹੀਂ ਸੀਗਾ। ਅਸੀਂ ਉਹਦੇ ਕਰਕੇ ਆਪਣੇ ਘਰ ਸਾਰੇ ਕੈਮਰੇ ਲੱਗੇ, ਸਾਡੇ ਪੂਰੇ ਮੁਹੱਲੇ 'ਚ ਕੈਮਰੇ ਲੱਗੇ ਹੋਏ ਆ, ਕਿਉਂਕਿ ਉਹਦੇ ਨਾਲ ਇੱਦਾਂ ਦਾ ਹਾਦਸਾ ਪਹਿਲਾਂ ਵੀ ਹੋ ਚੁੱਕਾ ਸੀਗਾ।
ਪਹਿਲਾਂ ਕੀ ਹੋਇਆ ਸੀ?
ਪਹਿਲਾਂ ਵੀ ਇੱਦਾਂ ਹੀ ਲਾਈਕ ਕੋਈ ਲੜਾਈ ਨਹੀਂ ਸੀ, ਦੋਸਤਾਂ ਦੀ ਲੜਾਈ ਸੀਗੀ, ਪਤਾ ਨਹੀਂ ਇਹ ਜਾ ਰਹੇ ਸੀਗੇ। ਸਾਡੇ ਇੱਥੇ ਮੇਲਾ ਸੀਗਾ, ਮੇਲੇ ਤੋਂ ਹੀ ਬਸ ਖਾਣ ਪੀਣ ਜਾ ਰਹੇ ਸੀਗੇ, ਉੱਥੋਂ ਪਤਾ ਨਹੀਂ ਫੇਰ ਉੱਥੋਂ ਹੀ ਕੋਈ ਮੁੰਡੇ ਆਏ ਬਾਈਕਾਂ 'ਤੇ, ਉਹ ਇੱਦਾਂ ਹੀ ਗੋਲੀਆਂ ਮਾਰ ਕੇ ਚਲੇ ਗਏ। ਉਦੋਂ ਮੇਰੀ ਮਾਸੀ ਦਾ ਮੁੰਡਾ ਸੀਗਾ ਛੋਟਾ ਜਿਹਾ, ਉਹ ਉਹਨੂੰ ਹੋਸਪਿਟਲ ਲੈ ਕੇ ਗਿਆ। ਆਪ ਹਿੰਮਤ ਕਰਕੇ ਖੁਦ ਹੋਸਪਿਟਲ ਪਹੁੰਚ ਗਿਆ। ਇਸ ਵਾਰੀ ਉਹਨਾਂ ਨੇ ਜ਼ਿਆਦਾ ਹੀ ਧੱਕਾ ਕਰਤਾ, ਉਹਦੇ 'ਚ ਹਿੰਮਤ ਨਹੀਂ ਪਈ ਜਾਣ ਦੀ, ਉਹ ਉੱਥੇ ਡਿੱਗਿਆ ਰਿਹਾ। ਉਹਨਾਂ ਨੇ ਡਿੱਗਿਆ ਤੇ ਹੋਰ ਗੋਲੀਆਂ ਮਾਰਤੀਆਂ।
ਜਦੋਂ ਤੁਸੀਂ ਪਹੁੰਚੇ ਹਸਪਤਾਲ, ਤੁਸੀਂ ਦੇਖਿਆ ਉਦੋਂ ਸਾਹ ਵਗੈਰਾ ਸੀਗੇ?
ਨਹੀਂ ਸਰ, ਮੈਂ ਤਾਂ ਨਹੀਂ ਪਹੁੰਚੀ ਸੀਗੀ, ਮੈਂ ਤਾਂ ਪਹੁੰਚੀ ਨਹੀਂ ਸੀ।
ਕੋਈ ਗੱਲਬਾਤ ਕੁਝ ਹੋ ਚੁੱਕੀ ਹੈ?
ਮੈਂ ਯੂਕੇ ਸੀਗੀ, ਮੈਂ ਅੱਗੋਂ ਦੀ ਯੂਕੇ ਤੋਂ ਘੁੰਮਣ ਗਈ ਸੀਗੀ ਇਟਲੀ, ਤੇ ਮੈਨੂੰ ਇੱਥੇ ਆਉਣ ਤੱਕ ਮੈਂ ਹਾਲੇ ਤੱਕ ਉਹਨੂੰ ਦੇਖਿਆ ਤੱਕ ਵੀ ਨਹੀਂ ਹੈਗਾ ਆ।
ਹਸਪੀਟਲ 'ਚ ਵੀ ਡਾਕਟਰ ਦੇਖਣ ਨਹੀਂ ਦਿੰਦੇ, ਉਹਦੀ ਮੋਰਚਰੀ 'ਚ ਬੋਡੀ ਪਈ ਆ। ਮੇਰੇ ਪੇਰੈਂਟਸ ਵੀ ਜਦੋਂ ਮਿਲੇ, ਉਹ ਨਹੀਂ ਸੀਗਾ ਦੁਨੀਆ 'ਤੇ। ਪਤਾ ਨਹੀਂ ਜਦੋਂ ਗੱਡੀ 'ਚ ਉਹਨੂੰ ਲੈ ਕੇ ਗਏ, ਉਹਦੇ ਥੋੜ੍ਹੇ ਬਹੁਤੇ ਸਾਹ ਚੱਲਦੇ ਸੀਗੇ। ਉੱਥੇ ਡਿੱਗੇ ਪਏ ਨੂੰ ਉਹਨੂੰ ਕਾਫੀ ਟਾਈਮ ਹੋ ਗਿਆ ਸੀਗਾ, ਉਹਦਾ ਬਲੱਡ ਕਾਫੀ ਨਿਕਲ ਗਿਆ ਸੀਗਾ ਅਤੇ ਜਦੋਂ ਡਿੱਗਿਆ, ਉਹਨਾਂ ਨੇ ਇੱਥੇ ਸ਼ੂਟ ਕਰਤਾ ਅਤੇ ਇੱਥੋਂ ਕਰਕੇ ਉਹ ਬਚਿਆ ਨਹੀਂ। ਜਾਂਦੇ ਜਾਂਦੇ ਥੋੜ੍ਹੇ ਸਾਹ ਸੀਗੇ, ਬਟ ਉਹ ਹੋਸਪਿਟਲ ਪਹੁੰਚਦੇ ਪਹੁੰਚਦੇ ਉਹ ਨਹੀਂ ਰਿਹਾ। ਤੁਹਾਨੂੰ ਪਤਾ ਆਪਣੇ ਇੱਥੇ ਕਿੰਨੀ ਟਰੈਫਿਕ, ਉੱਦਾਂ ਪੁਲਿਸ ਮਤਲਬ ਨਾਕਿਆਂ 'ਤੇ ਖੜ੍ਹੇ ਰਹਿੰਦੇ, ਬਸ ਆਪਣੇ ਪੈਸੇ ਬਣਾਉਣ ਲਈ ਚਲਾਨ ਕੱਟਦੇ ਰਹਿੰਦੇ ਆ। ਆਹ ਕੋਈ ਰੂਲ ਇੱਥੇ ਸਾਡੇ ਚੌਂਕ 'ਚ ਤੁਸੀਂ ਹਾਲੇ ਵੀ ਚੱਲ ਜਾਓ, ਪਤਾ ਨਹੀਂ ਕੋਈ ਕਿੱਧਰ ਨੂੰ ਜਾ ਰਿਹਾ, ਕੋਈ ਕਿੱਧਰ ਨੂੰ ਜਾ ਰਿਹਾ, ਇਹ ਕੁਛ ਵੀ ਨਹੀਂ ਆ। Punjab ਸਰਕਾਰ ਇੰਨੇ ਪੈਸੇ ਲਾਉਂਦੀ ਰੋਡਾਂ 'ਤੇ, ਕੋਈ ਰੋਡਸ ਦੇਖ ਲਓ ਤੁਸੀਂ, ਚੱਜ ਦੇ ਹੋਣਗੇ ਤਾਂ। ਅੱਜ ਕੱਲ੍ਹ ਦੀ ਜਨਰੇਸ਼ਨ 'ਚ ਪਤਾ ਹੀ ਨਹੀਂ ਕੀ ਚੱਲ ਰਿਹਾ ਪਿਆ Punjab 'ਚ। Punjab ਇਹੋ ਜਿਹਾ ਨਹੀਂ ਆ ਜਿਹੋ ਜਿਹਾ Punjab ਨੂੰ ਬਣਾ ਦਿੱਤਾ ਗਿਆ ਆ। Punjab 'ਚ ਉਹ ਗੱਲ ਰਹੀ ਨਹੀਂ ਹੈਗੀ, ਕੋਈ ਧਿਆਨ ਹੀ ਨਹੀਂ ਦਿੰਦਾ, ਬਸ ਸਰਕਾਰਾਂ ਪੈਸੇ ਖਾਣ ਨੂੰ ਆ।
ਲਾਅ ਐਂਡ ਆਰਡਰ ਤੇ ਸਵਾਲ ਚੱਕ ਰਹੇ ਹੋ, ਜੇਕਰ ਲਾਅ ਐਂਡ ਆਰਡਰ ਪ੍ਰੋਪਰ ਹੁੰਦਾ, ਜੇ ਪੁਲਿਸ ਦੀ ਪੀਸੀਆਰ ਦਾ ਪਹਿਰਾ ਹੁੰਦਾ, ਹੋ ਸਕਦਾ ਕਾਰਤਿਕ ਦੀ ਜਾਨ ਬਚਣੀ ਸੀ।
ਹਾਂਜੀ, ਅੱਗੇ ਪਿੱਛੇ ਉੱਥੇ ਨਾਕਾ ਲੱਗਾ ਰਹਿੰਦਾ, ਉੱਥੇ ਨਾਕਾ ਹੀ ਨਹੀਂ ਸੀ। ਕਦੇ ਉਹਨਾਂ ਦਾ ਦਿਲ ਕਰਦਾ ਨਾਕੇ ਲਾ ਕੇ ਖੜ੍ਹ ਜਾਂਦੇ, ਜਦੋਂ ਨਹੀਂ ਦਿਲ ਕਰਦਾ ਅਗਲੇ ਬਹਿ ਜਾਂਦੇ। ਆਪਣੀਆਂ ਸਰਕਾਰੀਆਂ ਉਹਨਾਂ ਨੂੰ ਤਨਖਾਹਾਂ ਨਹੀਂ ਆ, ਉਹਨਾਂ ਨੂੰ ਕੀ ਆ, ਉਹਨਾਂ ਨੂੰ ਕੀ ਆ? ਉਹਨਾਂ ਕੋਲ ਤਾਂ ਵੱਡੇ ਅਹੁਦੇ ਆ। ਜੇ ਉਹਨਾਂ ਦੇ ਬੱਚੇ ਦੇ ਨਾਲ ਹੋ ਵੀ ਜਾਂਦਾ ਏਦਾਂ ਤਾਂ ਸਾਨੂੰ ਏਦਾਂ ਥੋੜ੍ਹੀ ਨਾ ਰੁਲਣਾ ਪੈਣਾ ਸੀਗਾ। ਉਹਨਾਂ ਨੂੰ ਤਾਂ ਕਦੋਂ ਦਾ ਇਨਸਾਫ ਮਿਲਿਆ ਹੋਣਾ ਸੀਗਾ। ਸਾਡੇ ਵਰਗੇ ਗਰੀਬ ਮਾਤੜ ਘਰ ਦੇ ਬੰਦਿਆਂ ਨੂੰ ਏਦਾਂ ਦਾ ਕੁਛ ਕਰਨਾ ਪੈਂਦਾ ਆ।
ਕੁਝ ਲੋਕ ਇਹ ਗੱਲ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਕਿ ਦੀ ਫੋਟੋਆਂ ਕਾਰਤਿਕ ਦੀ ਸੀਗੀ, ਕਹਿੰਦੇ ਜੀ ਉਹਦੇ ਕਿਸੇ ਹੋਰ ਦੇ ਨਾਲ ਸੰਬੰਧ ਹੋ ਸਕਦੇ ਨੇ, ਉਹਦੇ ਜਿਹੜੇ ਕੰਮ ਨੇ ਉਹ ਮਤਲਬ ਦੂਜੇ ਕੰਮਾਂ ਦੇ ਵਿੱਚ ਇਨਵੋਲਵ ਸੀਗਾ, ਤਾਂ ਕਰਕੇ ਗੈਂਗਵਾਰ ਹੋ ਸਕਦੀ ਹੈ।
ਮੇਰੀ ਗੱਲ ਸੁਣੋ ਤੁਸੀਂ, ਮੇਰੀ ਇੱਕ ਗੱਲ ਸੁਣੋ, ਮੇਰੀ ਮੰਮਾ ਪਾਪਾ ਦੋਨੋਂ ਗੌਰਮੈਂਟ ਜੋਬ ਕਰਦੇ, ਮੈਂ ਬਾਹਰ ਆ।
ਸਾਡੇ ਵਿੱਚ ਪਹੁੰਚੇ ਸਰਕਸ ਤੋਂ ਵੀਰ ਨਵ ਕਿਸ਼ੋਰ ਜੀ, ਵਾਰਡ ਨੰਬਰ ਦਸ ਤੋਂ ਪ੍ਰਦੀਪ ਸ਼ਰਮਾ ਕੈਫੀ ਜੀ, ਰਵਿੰਦਰ ਬਿੱਟੂ ਜੀ,
ਮੈਂ ਹਾਂਜੀ ਦੇਖੋ, ਸਰਕਾਰੀ ਤਨਖਾਹਾਂ ਆਉਂਦੀਆਂ ਦੋ, ਮੈਂ ਬਾਹਰੋਂ ਪੈਸੇ ਭੇਜਦੀ ਕਿਹਦੇ ਲਈ ਆ? ਕੱਲਾ ਕੱਲਾ ਵਾ, ਉਹਦੇ ਵਾਸਤੇ ਆ। ਲੋਕੀ ਤਾਂ ਬਹੁਤ ਕੁਛ ਕਹਿੰਦੇ, ਲੋਕੀ ਤਾਂ ਪਤਾ ਨਹੀਂ ਸਾਡਾ ਮੁੰਡਾ ਨਾ ਸਾਨੂੰ ਪਤਾ ਸਾਡੇ ਕੋਲ ਰਹਿੰਦਾ, ਲੋਕਾਂ ਲਈ ਤਾਂ ਪਤਾ ਨਹੀਂ ਉਹ ਬਹੁਤ ਕੁਛ ਆ।
ਦਵਿੰਦਰ
ਲੋਕੀ ਤਾਂ ਉਹਨੂੰ ਗੈਂਗਸਟਰ ਕਹੀ ਜਾਂਦੇ ਪਏ ਆ।
ਜੀ, ਮੈਂ ਉਸੇ ਗੱਲ ਤੇ ਆ ਰਿਹਾ ਸੀ।
ਹੁਸ਼ਿਆਰਪੁਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਵੀਰ ਰਿਤੂ ਜੀ, ਉਹ ਆਪਣੇ ਸਾਥੀਆਂ ਦੇ ਨਾਲ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਪਹੁੰਚਣ ਦੇ ਲਈ ਧੰਨਵਾਦ।
ਉਹ ਕਿੱਥੋਂ ਗੈਂਗਸਟਰ? ਗੈਂਗਸਟਰ ਹੁੰਦਾ ਉਹਨਾਂ ਦਾ ਸਾਹਮਣਾ ਨਾ ਕਰਦਾ, ਚਾਰ ਪੰਜ ਮੁੰਡੇ ਆਪਣੇ ਨਾਲ ਰੱਖਦਾ।
ਸੂਫੀ ਗਾਇਕ ਵਾਲਮੀਕੀ ਸਮਾਜ ਦੇ ਵੀਰ ਵਿਸ਼ਾਲ ਜੀ, ਉਹ ਵੀ ਪਹੁੰਚੇ ਨੇ।
ਕਿਹਨੂੰ ਨੀ ਆਪਣੀ ਜਾਨ ਪਿਆਰੀ ਵੀਰੇ? ਜੇ ਉਹ ਗੈਂਗਸਟਰ ਹੁੰਦਾ, ਆਪਣੀ ਪੂਰੀ ਤਿਆਰੀ ਨਾਲ ਜਾਂਦਾ, ਏਦਾਂ ਉਹਨੇ ਘੁੰਮਣਾ ਸੀਗਾ ਇਕੱਲੇ?
ਵੀਰ ਦੀਪਕ ਖੋਸਲਾ ਜੀ, ਉਹਨਾਂ ਨੂੰ ਵੀ ਇੱਥੇ ਪਹੁੰਚਣ ਦਾ ਧੰਨਵਾਦ।
ਨਾਲੇ ਸਾਡੇ ਮਹੱਲੇ ਦੇ ਵਿੱਚ ਮਹੱਲੇ ਦੇ ਵਿੱਚ ਉਹਨੂੰ ਡਰ ਕਾਹਦਾ ਹੋਣਾ ਸੀਗਾ?
ਔਰ ਮੈਂ ਬੇਨਤੀ ਕਰਾਂਗਾ ਮਨੀਸ਼ ਸ਼ਰਮਾ ਜੀ ਨੂੰ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਆਏ ਨੇ, ਉਹ ਵੀ ਅੱਜ ਦੇ ਇਸ ਰੈਲੀ ਦੇ ਸਾਊਂਡ 'ਚ ਆਪਣੇ ਵਿਚਾਰ ਜ਼ਰੂਰ ਜਾਣਗੇ।
ਉਹਦਾ ਘਰ ਬਾਰ ਆ ਇੱਥੇ ਮਹੱਲੇ 'ਚ, ਉਹਨੂੰ ਕਾਹਦਾ ਡਰ ਹੋਣਾ ਸੀ ਜੇ ਉਹ ਗੈਂਗਸਟਰ ਹੁੰਦਾ ਤਾਂ? ਬਹੁਤ ਕੁਛ ਲੋਕੀ ਕਹਿੰਦੇ ਆ। ਬਸ ਮੈਂ ਤਾਂ ਇਹੀ ਕਹੂੰਗੀ ਕਿ ਮੁੰ- ਮੁੰਡਿਆਂ ਨੂੰ ਖਾਸ ਕਰ ਅੱਗੇ ਨਹੀਂ ਵਧਣਾ ਚਾਹੀਦਾ। ਜੇ ਅੱਗੇ ਵਧਣਗੇ, ਉਹਨਾਂ ਦੇ ਨਾਲ ਇਹ ਸਭ ਕੁਝ ਹੋਊਗਾ।
ਇਨਸਾਫ ਦੀ ਉਮੀਦ ਹੈਗੀ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਆਪਣੀ ਥਿਊਰੀ ਆ। ਤੁਸੀਂ ਅੰਤਿਮ ਸੰਸਕਾਰ ਹਲੇ ਤੱਕ ਨਹੀਂ ਕੀਤਾ।
ਮੁੰਡਾ ਫੜਿਆ, ਉਹਨੂੰ ਛੱਡਤਾ। ਉਹ ਭਾਜੀ, ਹਲੇ ਦੋ ਕੁ ਮਿੰਟ ਤਾਂ ਰੁਕ ਜਾਓ। ਹਾਂਜੀ, ਇਨਸਾਫ ਦੀ ਗੱਲ ਕਰਦੇ ਹੋ ਬਈ ਇਨਸਾਫ ਮਿਲਣਾ ਚਾਹੀਦਾ, ਜਦੋਂ ਤੱਕ ਇਨਸਾਫ ਨਹੀਂ ਮਿਲਦਾ ਪਰਿਵਾਰ ਇੱਥੇ ਬੈਠਾ।
ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਨੇ ਜਿੰਨਾ ਟਾਈਮ ਲੈਣਾ, ਉਹ ਕਹਿ ਰਹੇ ਆ ਕਿ ਹਾਂ ਅਸੀਂ ਮਤਲਬ ਫੜੇ ਆ, ਜੇ ਫੜੇ ਆ ਤਾਂ ਸਾਨੂੰ ਦਿਖਾ ਦੇਣ ਤੇ ਸਾਨੂੰ ਇਨਸਾਫ ਤਾਂ ਮਿਲਣਾ ਚਾਹੀਦਾ ਆ।
ਅੰਤਿਮ ਸੰਸਕਾਰ ਕਰੋਗੇ
ਅਸੀਂ ਅਸੀਂ
ਜਦੋਂ ਤੱਕ ਇਨਸਾਫ ਨਹੀਂ ਮਿਲਦਾ?
ਜਦ ਹਾਂ, ਜਦ ਤੱਕ ਇਨਸਾਫ ਨਹੀਂ ਮਿਲੂਗਾ ਤਦ ਤੱਕ ਨਹੀਂ।
ਅੱਛਾ, ਕਾਰਤਿਕ ਤੁਸੀਂ ਤਾਂ ਨੇੜੇ ਦੇਖਿਆ ਹੋਣਾ ਕਿਉਂਕਿ ਮਹੱਲੇਦਾਰ, ਕਿਹੋ ਜਿਹੀ ਸ਼ਖਸੀਅਤ ਸੀ ਕਿ ਕਾਰਤਿਕ?
ਮੈਂ ਉਹਦੀ ਮਾਮੀ ਹਾਂ।
ਮਾਮੀ ਹੈ ਤੁਸੀਂ?
ਸਾਡਾ ਬੱਚਾ ਬਹੁਤ ਸ਼ਰੀਫ ਸੀ। ਸਾਡੇ ਬੱਚੇ ਨੂੰ ਬਸ ਇਨਸਾਫ ਮਿਲਣਾ ਚਾਹੀਦਾ। ਅਸੀਂ ਕੁਝ ਨਹੀਂ ਕਰਨਾ। ਉਹਨਾਂ ਨੇ ਸਾਡੇ ਬੱਚੇ ਨੂੰ ਮਾਰਿਆ ਨਾ, ਉਹਨਾਂ ਨੂੰ ਵੀ ਏਦਾਂ ਹੀ ਗੋਲੀਆਂ ਮਾਰਨ, ਫਾਂਸੀ ਦੇਣ। ਬਸ ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਉਹਦਾ ਇੰਨਾ ਨਾਮ ਸੀ, ਲੋਕੀ ਉਹਦੇ ਨਾਮ ਤੋਂ ਸੜ ਗਏ ਬਸ। ਉਹਦੇ ਇੰਨੇ ਫੋਲੋਅਰਸ ਸੀਗੇ, ਲੋਕਾਂ ਨੂੰ ਜੈਲਸ ਹੋ ਗਈ ਕਿ ਇਹਨੇ ਇੰਨਾ ਨਾਮ ਕਿਉਂ ਕਮਾ ਲਿਆ। ਉਹ ਗੇਮ ਖੇਲਦਾ ਸੀ, ਕੋਈ ਏਦਾਂ ਦਾ ਬੱਚਾ ਨਹੀਂ ਸੀ। ਲੋਕੀ ਉਹਨੂੰ ਗੈਂਗਸਟਰ ਬਣਾ ਰਹੇ, ਕਿਉਂ ਬਣਾ ਰਹੇ ਗੈਂਗਸਟਰ? ਜੇ ਉਹ ਗੈਂਗਸਟਰ ਹੁੰਦਾ ਤਾਂ ਉਹਦੇ ਨਾਲ ਹਮੇਸ਼ਾ ਵੀਹ ਪੱਚੀ ਮੁੰਡੇ ਰਹਿੰਦੇ। ਜਦੋਂ ਉਹ ਬਾਹਰ ਗਿਆ, ਉਹਨੂੰ ਪਤਾ ਨਹੀਂ ਸੀ ਕਿ ਮੇਰੇ ਨਾਲ ਇਹ ਸਭ ਹੋ ਰਿਹਾ। ਸਿਰਫ ਉਹ ਦੋ ਮੁੰਡੇ ਬਾਹਰ ਗਏ। ਜੇ ਉਹਦੇ ਦਿਲ 'ਚ ਏਦਾਂ ਦੀ ਗੱਲ ਹੁੰਦੀ, ਉਹ ਪੂਰੀ ਟੀਮ ਦੇ ਨਾਲ ਜਾਂਦਾ, ਉਹ ਵੀ ਪੂਰੀ ਤਿਆਰੀ ਦੇ ਨਾਲ ਜਾਂਦਾ ਕਿ ਮੇਰੇ ਨਾਲ ਇਹ ਚੀਜ਼ ਹੋਣੀ ਆ। ਲੇਕਿਨ ਸਾਨੂੰ ਕੁਝ ਨਹੀਂ ਪਤਾ ਸੀ, ਨਾ ਸਾਡੇ ਬੱਚੇ ਨੂੰ ਕੁਝ ਪਤਾ ਸੀ। ਸਿਰਫ ਉਹਦੇ ਫੇਮਸ ਹੋਣ ਤੋਂ ਲੋਕਾਂ ਨੂੰ ਜੈਲਸ ਹੋ ਗਈ।
ਉਹਦੀ ਜਿਹੜੀ ਨਾਂ ਸੀਗਾ, ਲੋਕ ਫੋਲੋ ਕਰਦੇ ਸੀ, ਦੋ ਲੱਖ ਤੋਂ ਵੱਧ ਫੋਲੋਅਰ ਇੰਸਟਾਗ੍ਰਾਮ ਤੇ ਸੀਗੇ, ਕੁਝ ਮਿਲਣ ਵੀ ਘਰੇ ਆਉਂਦੇ, ਜਿਵੇਂ ਭੈਣ ਨੇ ਵੀ ਦੱਸਿਆ ਵੀ ਗਿਫਟ ਵਗੈਰਾ ਆਉਂਦੇ ਸੀ, ਇਹੀ ਵਜ੍ਹਾ ਕਿ ਵੀ ਉਹਦੇ ਨਾਲ ਖਾਰ?
ਬਸ ਇਹੀ ਵਜ੍ਹਾ ਸੀ, ਲੋਕਾਂ ਨੂੰ ਜੈਲਸ ਹੋ ਗਈ ਸੀ। ਬਾਏ ਏਅਰ ਬੰਬੇ ਤੋਂ ਇੱਕ ਕੁੜੀ ਉਹਦੇ ਨਾਲ ਫੋਟੋ ਕਰਵਾਉਣ ਆਈ।
ਮੁੰਬਈ ਤੋਂ ਕੁੜੀ ਫੋਟੋ ਕਰਾਉਣਾ ਹੈ?
ਹਾਂਜੀ, ਕੁੜੀ ਫੋਟੋ ਕਰਵਾਉਣ ਆਈ। ਤੁਸੀਂ ਇਹ ਸੋਚੋ ਉਹਦਾ ਕਿੰਨਾ ਨਾਮ ਹੋਊਗਾ। ਸਿਰਫ ਲੋਕਾਂ ਨੂੰ ਇਸ ਚੀਜ਼ ਦੀ ਜੈਲਸ ਹੋ ਗਈ ਕਿ ਇਹ ਇੰਨਾ ਉੱਪਰ ਕਿਉਂ ਹੋ ਰਿਹਾ ਵਾ।
ਘੱਟ ਉਮਰ ਦੇ।
ਘੱਟ ਉਮਰ ਦੇ ਵਿੱਚ, ਬਾਈ ਸਾਲ ਦੀ, ਤੇਈ ਸਾਲ ਦੀ ਉਮਰ ਦੇ ਵਿੱਚ ਸਾਡੇ ਬੱਚੇ ਨੇ ਇੰਨਾ ਨਾਮ ਕਮਾ ਲਿਆ ਸੀ। ਆ ਸਾਰੀ ਦੁਨੀਆ ਸਿਰਫ ਉਹਦੇ ਕਰਕੇ ਖੜੀ ਪਈ। ਪਰ ਸਾਡੇ ਬੱਚੇ ਨਾਲ ਬਹੁਤ ਬੇਇਨਸਾਫੀ ਹੋਈ ਹੈ, ਸਾਨੂੰ ਇਨਸਾਫ ਚਾਹੀਦਾ ਬਸ।
ਉਮੀਦ ਹੈਗੀ ਹੈ ਪ੍ਰਸ਼ਾਸਨ ਤੋਂ ਇਨਸਾਫ ਹੋਊਗਾ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਮੰਗਦੇ ਆ ਕਿ ਸਾਡੇ ਬੱਚੇ ਨੂੰ ਇਨਸਾਫ ਦਿਓ। ਜਦ ਤੱਕ ਇਨਸਾਫ ਨਹੀਂ ਨਾ ਸਾਡੇ ਬੱਚੇ ਨੂੰ ਮਿਲੂਗਾ, ਅਸੀਂ ਧਰਨਾ ਵੀ ਲਾਵਾਂਗੇ, ਚੱਕਾ ਜਾਮ ਵੀ ਕਰਾਂਗੇ, ਸਭ ਕੁਝ ਕਰਾਂਗੇ। ਅਸੀਂ ਤਦ ਤੱਕ ਸੰਸਕਾਰ ਨਹੀਂ ਕਰਨਾ ਜਦ ਤੱਕ ਸਾਡੇ ਬੱਚੇ ਨੂੰ ਨਹੀਂ ਇਨਸਾਫ ਮਿਲਦਾ, ਕਿਉਂਕਿ ਸਾਡਾ ਬੱਚਾ ਸ਼ਰੀਫ ਸੀ, ਉਹ ਨਹੀਂ ਸੀ ਇਹਨਾਂ ਚੀਜ਼ਾਂ 'ਚ।
ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹ ਝੂਠ ਨੇ?
ਹੁਣ ਇਹ ਤਾਂ ਸਾਨੂੰ ਨਹੀਂ ਪਤਾ, ਇਹ ਇਹ ਸਾਨੂੰ ਨਹੀਂ ਪਤਾ।
ਮੇਰਾ ਨਾਮ ਕ੍ਰਾਂਤੀ ਹੈ ਜੀ।
ਹੂੰ।
ਉਹਦਾ ਨਾਮ ਕਾਰਤਿਕ ਬੱਗਨ ਸੀ।
ਜੀ।
ਤੇ ਉਹ ਹਿਮਾਲ ਹਿਮਾਲਿਆ ਫੈਕਟਰੀ ਇੱਕ ਮੁੰਡੇ ਨੂੰ ਲਾਇਆ ਉਹਨੇ ਬਸਤੀ, ਦੋ ਜਣੇ ਚਲੇ ਗਏ ਉੱਥੇ ਹਿਮਾਲਿਆ ਬੇਕਰੀ ਦੇ। ਇਹਦੇ ਪਿੱਛੇ ਇੱਕ ਗੱਡੀ ਲੱਗੀ ਹੋਈ ਸੀ ਤੇ ਮੋਟਰਸਾਈਕਲ ਤੇ ਸੀ ਮੁੰਡੇ, ਉਹਨਾਂ ਮਾਰ ਕੇ ਆਪਣਾ ਦਵਾ ਦਵ ਚਲੇ ਗਏ। ਤੇ ਉਹ ਜਿਹੜੀ ਗੱਡੀ ਸੀ, ਇੱਕ ਮੁੰਡਾ ਇੱਥੇ ਦਾ ਹੀ ਆ, ਉਹ ਅਰੈਸਟ ਕੀਤਾ ਹੋਇਆ, ਉਹ ਛੱਡ ਕੇ ਆਇਆ ਉਹਨਾਂ ਨੂੰ ਆਪਣੀ ਐਕਟਿਵਾ ਤੇ, ਉਹਨਾਂ ਨੂੰ ਗੱਡੀ ਅੰਮ੍ਰਿਤਸਰ ਦੀ ਬੱਸ ਬਿਠਾ ਕੇ ਆਇਆ।
ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ ਸੀਗਾ ਕਾਰਤਿਕ ਦੇ ਉੱਪਰ?
ਇਹ ਨੌ ਜਣੇ ਸੀ, ਨੌ ਜਣੇ ਸੀ।
ਇਹ ਇੱਕ ਮਿੰਟ, ਹਾਂਜੀ। ਅੱਛਾ ਜੀ, ਤੇ ਪੁਲਿਸ ਨੇ ਕਿੰਨੇ ਗ੍ਰਿਫਤਾਰ ਕਰ ਲਏ, ਹੁਣ ਪਤਾ ਲੱਗਾ ਜੀ ਕੁਝ ਇਨਵੈਸਟੀਗੇਸ਼ਨ?
ਪੁਲਿਸ ਕਹੀ ਜਾਂਦੀ ਸੱਤ ਕਰ ਲਏ ਅੱਠ ਤੇ
ਹਾਲੇ ਇਹਦੇ ਬਾਰੇ ਕੋਈ ਨਹੀਂ ਸਾਨੂੰ ਜਾਣਕਾਰੀ ਆਈ ਆ।
ਹੂੰ।
ਬਾਕੀ ਕੋਈ ਨਹੀਂ, ਦੇਖਦੇ ਆ ਸੀਪੀ ਸਾਹਿਬ ਕੀ ਕਹਿੰਦੇ ਆ।
ਅੱਛਾ, ਜਿਹੜੀ ਅੱਜ ਮੀਟਿੰਗ ਕੀਤੀ ਗਈ, ਮੀਟਿੰਗ ਦੇ ਵਿੱਚ ਕਿਹੜੇ ਅ, ਨਿਰਣੈ ਲਿਆ ਗਿਆ ਜਾਂ ਮੀਟਿੰਗ ਚੱਲਦੀ ਪਈ ਹੈ, ਨਿਰਣੈ ਲਿਆ ਜਾਊਗਾ?
ਨਹੀਂ, ਇਹ ਮੀਟਿੰਗ ਮੀਟਿੰਗ ਨਾ ਹੀ ਤਾਂ ਰੱਖੀ ਹੈ ਕਿ ਸਾਰੇ ਰੈਸਟ ਕਰੋ, ਕਿਉਂਕਿ ਆ ਇੱਕ ਘਰ ਛੱਡ ਕੇ ਆ ਨਾ,
ਮੀਟਿੰਗ ਹਾਲੇ ਚੱਲ ਹੀ ਰਹੀ ਆ, ਜੋ ਕਿ ਤੁਹਾਡੇ ਸਾਹਮਣੇ ਆ ਸਾਰਿਆਂ ਦੇ।
ਹੂੰ।
ਦੂਜਾ ਘਰ ਆ, ਉਹ ਕਚਹਿਰੀ ਦੇ ਕੋਲ ਨਾ ਮੁੰਡਾ ਮਾਰਤਾ ਸੀ, ਉਹਨਾਂ ਦੀ ਹਜੇ ਤੱਕ ਦੇਖ ਲਓ ਸੁਣਵਾਈ ਨਹੀਂ ਹੋ ਰਹੀ।
ਅੱਛਾ ਜੀ।
ਤਾਂ ਪਰਿਵਾਰ ਜਿਹੜਾ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਤਾਂ ਦੱਸ ਦਈਏ ਕਿ ਹੰਗਾਮੀ ਮੀਟਿੰਗ ਜਿਹੜੀ ਸੀ ਉਹ ਹਲੇ ਵੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ, ਸਮਾਜ ਦੇ ਲੋਕ ਪਹੁੰਚੇ ਹੋਏ ਨੇ ਤੇ ਲਗਾਤਾਰ ਜਿਹੜੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਵਿਚਾਰ ਜਿਹੜੇ ਕੀਤੇ ਜਾ ਰਹੇ ਨੇ ਕਿ ਜੇਕਰ ਇਨਸਾਫ ਨਹੀਂ ਮਿਲਦਾ ਤਾਂ ਫਿਰ ਪੂਰੀ ਤਰੀਕੇ ਦੇ ਨਾਲ ਜਿਹੜਾ ਜਾਮ ਆ ਉਹ ਵੀ ਲਾਇਆ ਜਾ ਸਕਦਾ। ਇਸ ਤੋਂ ਇਲਾਵਾ ਪ੍ਰਸ਼ਾਸਨ ਤੇ ਦਬਾਅ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਜਿਹੜਾ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ Ramza'n ਦੇ ਨਾਲ।